ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਜੀ, ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਕੈਂਪ ਜਿੱਦਾਂ ਤੁਹਾਨੂੰ ਪਤਾ ਸੀ ਇੱਕ ਤਰੀਕ ਨੂੰ ਆਪਾਂ ਕਰ ਦੇਣਾ ਚਾਲੂ, ਤੇ ਦੇਖ ਸਕਦੇ ਆ ਅੱਜ ਪਹਿਲੇ ਦਿਨ ਹੀ ਬਾਬੇ ਦੀ ਕਿਰਪਾ ਨਾਲ ਰੌਣਕਾਂ ਪੂਰੀਆਂ ਲੱਗ ਗਈਆਂ ਵਾ ਤੇ ਮੁੰਡੇ ਤਿਆਰ ਕਰਨੇ ਆਪਾਂ, ਪੂਰੀ ਮਿਹਨਤ ਲਵਾਈ ਜਾਊਗੀ। ਬਸ ਬਾਬਾ ਰੱਖੇ ਕਿਰਪਾ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਅੱਜ ਨਿੱਕੇ ਨਿੱਕੇ ਯੰਗ ਸਟਾਰ ਪਹੁੰਚ ਗਏ ਆ ਤੇ ਬਾਬਾ ਜੀ ਵੀ ਪਹੁੰਚ ਗਏ ਆ ਅਰਦਾਸ ਕਰਨ, ਅਰਦਾਸ ਬੇਨਤੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਵਾਹਿਗੁਰੂ ਜੀ?
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ। ਚੜ੍ਹਦੀ ਕਲਾ ਪਿਆਰਿਓ, ਬਹੁਤ ਵਧੀਆ ਜੀ ਉਪਰਾਲਾ। ਵਾਹਿਗੁਰੂ ਮਿਹਰ ਕਰੇ। ਬੱਚਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਹੁੰਚੋ, ਹਨਾ ਜੀ।
ਹਾਂਜੀ ਹਾਂਜੀ।
ਤੇ ਵਧੀਆ ਕੰਮ ਆ ਜੀ, ਬਹੁਤ ਵਧੀਆ, ਸ਼ਲਾਘਾਯੋਗ ਹੈ ਜੀ।
ਅੱਗੇ ਬਸ ਆਪਾਂ ਜਿੱਦਾਂ ਅੱਗੇ ਚਲਾਇਆ ਉਦਾਂ ਹੀ ਚੱਲੇ ਬਾਬੇ ਦੀ ਕਿਰਪਾ ਨਾਲ।
ਹਾਂ ਬਿ- ਬਿ- ਬਿਲਕੁਲ ਬਿਲਕੁਲ, ਚਲੋ ਮਹਾਰਾਜ ਮਿਹਰ ਕਰੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ,
ਕਰੀਏ ਅਰਦਾਸ ਬੇਨਤੀ।
ਸਤਿ ਸ੍ਰੀ ਅਕਾਲ ਜੀ।
ਆ ਗਏ ਜੀ ਵਾਪਸ?
ਮੈਂ ਕਿਹਾ ਆ ਗਿਆ ਜੀ, ਯਾਦ ਕੀਤਾ ਤੁਸੀਂ।
ਸਹੀ ਸਹੀ ਹੈ, ਸਹੀ ਹੈ, ਬਸ ਖਿੱਚ ਕੇ ਰੱਖੋ ਹੁਣ ਕੰਮ ਨੂੰ ਮੜਿਆ।
ਮੈਂ ਕਿਹਾ ਜੀ ਪੂਰਾ।
ਹਾਂਜੀ,
ਹਾਂਜੀ।
ਚਲੋ ਜੀ, ਬੋਲੋ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਤੇ ਜੈ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਐ। ਕਰੋ ਨੌਨ ਤੇ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੀ ਧਾਰ ਦਾ ਧਿਆੰਤਰ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੀ ਆਪ ਜੀ ਨੇ ਕਿਰਪਾ ਕਰਨੀ। ਬੱਚਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ, ਵਿਘਨਾਂ ਦੇ ਨਾਸ਼ ਕਰਨੇ, ਤੰਦਰੁਸਤੀਆਂ ਦਾਤਾਂ ਬਖਸ਼ਣੀਆਂ, ਦੇਹ ਅਰੋਗਤਾ ਬਖਸ਼ਣੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹਰ ਮੈਦਾਨ ਫਤਿਹ ਬਖਸ਼ਣੀ। ਵਾਹਿਗੁਰੂ ਜੀ। ਕੋਚ ਸਾਹਿਬਾਨ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਹੋ ਕੇ ਸਹਾਈ ਹੋਣਾ, ਹਰ ਮੈਦਾਨ ਫਤਿਹ ਬਖਸ਼ਣੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਬੱਚਿਆਂ ਨੂੰ ਸੱਟ ਪੇਟ ਤੋਂ ਬਚਾਉਣਾ। ਵਾਹਿਗੁਰੂ ਜੀ ਵਾਹਿਗੁਰੂ ਜੀ। ਆਪ ਜੀ ਦੇ ਹਜ਼ੂਰ ਮਠਿਆਈਆਂ ਦੇ ਪ੍ਰਸ਼ਾਦ ਹਾਜ਼ਰ ਹਨ। ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਭ।
ਆ ਲੈ ਲਓ ਪ੍ਰਸ਼ਾਦ, ਆ ਲਓ ਕੋਚ ਸਾਹਿਬਾਨ ਜੀ। ਧੰਨਵਾਦ ਜੀ। ਠੀਕ ਹੈ ਵਾਹਿਗੁਰੂ ਜੀ। ਆ ਲਓ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਆ ਜਾਓ ਪ੍ਰਸ਼ਾਦ ਲਓ ਵਾਹਿਗੁਰੂ ਸਾਰੇ। ਵਾਹਿਗੁਰੂ ਪ੍ਰਸ਼ਾਦ ਲਓ ਜੀ।
ਆਪਾਂ ਲੀਕ ਕਰਾਉਣੀ ਤੇਰੀ।
ਲੀਗ ਹੋਣੀ ਲੀਗ ਇੱਕ ਬਾਹਰੋਂ ਆ ਭਾਜੀ।
ਬੰਦ ਬੱਬਲੀ ਦੀ ਓਏ।
ਖੁਰਾਕ ਕਰੋ, ਡਾਈਟ ਆਪਦੀ ਪੂਰੀ। ਕਿੱਦਾਂ ਤਾਂ ਤੇ ਆਪੇ ਤੁਹਾਡਾ ਸਾਰੀ ਅਹ, ਪੈ ਜੋ ਵਧਾ ਵੇਟ। ਤੁਹਾਡੇ ਕੋਲ ਨਾ ਤੁਹਾਡੇ ਪਿੰਡ ਦੇ ਬਹੁਤ ਸਾਥ ਦਿੰਦੇ ਜੇ ਤੁਸੀਂ ਚੱਜ ਨਾਲ ਖੇਡੋ ਤਾਂ ਲੈਣ ਵਾਲੇ ਆ। ਮੈਨੂੰ ਪਤਾ ਵਾ, ਮੈਂ ਹੁਣ ਸਾਲ ਦਾ ਡੇਢ ਸਾਲ ਹੋ ਗਿਆ ਤੋਂ ਮੈਨੂੰ ਪਤਾ ਵਾ। ਇੰਨਾ ਕਿਸੇ ਦੇ ਪਿੰਡ 'ਚ ਵੀ ਨਹੀਂ ਗਾ ਮੌਕਾ। ਹੁਣ ਤੁਹਾਨੂੰ ਇੱਕ ਸਾਲ ਹੈਗਾ ਵਾ, ਤੁਸੀਂ ਕਰ ਲਓ। ਦੱਲੂ ਤੇਰੇ ਤਾਂ ਕਰਦਾ ਜਿੱਦਾਂ ਪੈ ਜਾ ਬੰਦਾ ਉਦਾਂ ਹੀ ਮਾਰਦੇ।
ਨਹੀਂ ਬੰਦਾ ਨਹੀਂ ਮਾਰਨਾ, ਮੈਂ ਜੱਫੇ ਲਾ ਬਸ।
ਨਹੀਂ, ਸੱਚੀ ਗੱਲ ਹੈ, ਇਹ ਕਿਹੜੀ ਗੱਲ ਕਿੱਦਾਂ ਨੂੰ ਹੁਣ ਵੀ ਹਜੇ ਕੋਈ ਨਹੀਂ ਵਿਗੜਿਆ। ਮੈਂ ਦੋ ਚਾਰ ਦਿਨ ਬੰਦੇ ਸਾਰੇ ਹਰਮਨ ਮੈਨੂੰ ਬੰਦੇ ਚਾਹੀਦੇ ਆ ਜਿਹੜੇ ਪਿੰਡ ਵੱਲੋਂ ਖੇਡਣ, ਪਿੰਡ ਦੇ ਨਰੋਲ। ਜੇ ਤਾਂ ਉਹ ਖੇਡਣਗੇ, ਆਉਣਗੇ, ਮਿਹਨਤ ਲਾਉਣ, ਆਪਾਂ ਲੀਗ ਚ ਐਂਟਰ ਕਰਾਉਣੀ, ਤੇ ਨਹੀਂ ਤੇ ਨਹੀਂ। ਸਹੀ ਕਿ ਨਹੀਂ? ਜਿੰਨੇ ਹੈਗੇ ਫਿਰ ਅੱਠ ਦਸ ਜਾਣੇ ਠੀਕ ਹੀ ਆ। ਸੁਣ ਲਿਆ? ਫਿਰ ਇਹ ਨਹੀਂ ਵੀ ਮੈਨੂੰ ਮੈਚ ਖੇਡਣ ਲੈ ਜਾਵੇ, ਇਹ ਇਦਾਂ ਦਾ ਨਹੀਂ ਹੋਣਾ। ਮੈਂ ਹੀ ਕੋਚ ਆ ਤੇ ਮੈਂ ਹੀ ਰਹਿਣਾ ਉੱਥੇ, ਮੈਂ ਬਾਹਰ ਕੱਢ ਦੇਣਾ।
ਟੀਮ ਦੀ ਜ਼ਿੰਮੇਵਾਰੀ ਭਾਜੀ ਦੀ ਆ ਸਾਰੀ, ਆਪਾਂ ਬਾਹਰ ਆ ਮੈਂ ਆ ਭਾਜੀ ਨੇ ਜੋ ਕਰਨਾ ਵਾ, ਭਾਜੀ ਦੀ ਜ਼ਿੰਮੇਵਾਰੀ ਆ ਸਾਰੀ ਪਿੰਡ ਦੀ ਟੀਮ ਦੀ ਜੋ ਵੀ ਆ।
ਟੀਮ ਦੀ ਵੀ ਮੇਰੀ ਆ ਤੇ ਸਾਰਾ ਕੁਝ। ਹਾਂ ਹਾਂ ਆਹੋ,
ਕਰਤਾ ਧਰਤਾ ਇਹੀ ਆ ਤੁਹਾਡਾ ਹੁਣ।
ਸਾਰਾ ਠੀਕ ਹੈ। ਤੁਹਾਨੂੰ ਇੰਨਾ ਸਾਥ ਦੇਣ ਦੇ ਬਾਹਰਲੇ ਬਹੁਤ ਸਾਥ ਦੇਣ ਦੇ, ਲੈ ਲਓ, ਇੰਨਾ ਕੋਈ ਨਹੀਂ ਦਿੰਦਾ। ਕਿਸੇ ਪਿੰਡ 'ਚ ਵੀ ਚੱਲ ਜਾਓ, ਕਿਸੇ ਪਿੰਡ ਦੇ ਤੁਹਾਡੇ ਦੇਣਾ ਨਾ। ਢੰਡੋਵਾਲ ਕਿੱਡਾ ਤਗੜਾ, ਬਾਹਰਲਿਆਂ ਨੂੰ ਨ- ਨੰਗਲਾਂ ਵਾਲੇ ਸੰਦੀਪ ਉਹਨਾਂ ਨੂੰ ਦੇਣ ਦੇ ਨਾ। ਤੁਸੀਂ ਏਦਾਂ ਤਗੜੇ ਹੋ ਜਾਓ, ਪਿੰਡ ਦੇ ਖੇਡੋ। ਪਿੰਡ 'ਚ ਮੁੰਡਾ ਹੈ ਨਹੀਂ ਉਹਨਾਂ ਦੇ, ਤੁਹਾਡੇ ਪਿੰਡ ਤੋਂ ਬਹੁਤ ਸਾਥ ਦੇਣ ਦੇ, ਖੇਡੋ, ਤਗੜੇ ਹੋਵੋ।
ਹੈਗੇ ਵੀ ਐ ਸੱਤ ਅੱਠ ਜਾਣੇ ਖੇਡਣ ਵਾਲੇ ਵੀ ਆ।
ਆਹੋ ਹੈ ਨਰੋਲ ਪਿੰਡ ਪਿੰਡ ਸੱਤਰ ਸੈੱਟ ਤੁਹਾਡਾ ਓਪਨ ਦਾ ਬਹੁਤ ਵਧੀਆ।
ਓਪਨ ਦਾ ਬੰਦਾ ਵਧੀਆ ਟੀਮ ਨਾਲੇ।
ਜੇ ਮੰਨ ਲਾ ਆਪਾਂ ਬਾਂਟੀ ਉਹਨਾਂ ਤੋਂ ਬਗੈਰ ਵੀ ਕਰਨਾ ਨਾ, ਬੋਲਟ ਆ ਗੁਰਸਰਨ, ਉਹ ਦੂਜੇ ਦਾ ਸਾਗਰ, ਅਮਰਤ, ਇਹ ਚਾਰ ਰੇਡਰ ਆ।
ਸਾਗਰ ਭਾਜੀ। ਹਾਂਜੀ।
ਜਾਫੀ ਦੋ ਤੋਂ ਹੀ ਆ, ਲਾਲਾ, ਹੈਪੀ, ਚਾਰ ਹੋ ਗਏ,
ਇੱਕ ਲਾਲਾ ਭਾਈ।
ਪੀਤਾ।
ਪੀਤਾ ਆ ਮੁੰਡੇ ਫਿੱਟ ਹੋਣਗੇ ਆਪੇ। ਪੰਜ ਛੇ ਬੰਦੇ ਤੁਸੀਂ ਇਦਾਂ ਦਸ ਸੱਠ ਦੇ ਹੋ ਗਏ ਫਿੱਟ, ਨੌ ਦਸ ਬੰਦੇ ਹੋ ਗਏ ਆ, ਠੀਕ ਹੈ ਨਾ? ਇੱਥੇ ਜਦੋਂ ਤੁਸੀਂ ਖੇਡਣਾ ਪਿਆ ਨਾ, ਤੁਸੀਂ ਇੱਥੇ ਖੇਡਣਾ ਤੁਹਾਨੂੰ ਲੱਗਣ ਨਹੀਂ ਦੇਣਾ, ਆਪ ਹੀ ਲੱਗਣਾ ਪੈਂਦਾ ਵਾ।
ਨਹੀਂ ਉਹ ਨਹੀਂ
ਅਗਲੇ ਨੇ ਕਿਹੜਾ ਰੁਕ ਜਾ।
ਆਇਆ। ਇੱਕ ਪਿੰਡ ਦੇ ਹੋਣਗੇ, ਹਾਂ ਵੀ ਕਹਿਣਾ ਕਿ ਅਸੀਂ ਘੇਰੀ 'ਚ ਲੱਗਣਾ ਵਾ।
ਹਾਂ, ਹੁਣ ਮੈਂ ਤੁਹਾਨੂੰ ਦੱਸਾਂ, ਇਹ ਨੰਗਲਾ ਦਾ ਮੁੰਡਾ ਵਾ, ਬੱਗੇ ਵੱਲੋਂ ਖੇਡਦਾ ਨਵਾਂ, ਪਹਿਲੋਂ ਖੇਡਦਾ ਹਟ ਗਿਆ ਸੀ। ਮੇਰੇ ਵੱਲੋਂ ਉੱਥੇ ਬਿੱਲੀ ਭੁੱਲਰ ਵਾਲ ਬੜਾ ਵਧੀਆ ਹੋਣਾ, ਉਹ ਪੁੱਠੇ ਕੰਮਾਂ 'ਚ ਪੈ ਗਿਆ। ਹੁਣ ਮਿਹਨਤ ਕਰਕੇ ਫੇਰ ਦੁਬਾਰਾ ਖੇਡਣਾ ਪਿਆ, ਜੱਫੇ ਦਿੰਦਾ, ਬੈਸਟ ਵੀ ਨਿਕਲਿਆ ਸੀ। ਉਹ ਆਉਂਦਾ ਕਹਿੰਦਾ ਉਸਤਾਦ ਮੈਂ ਇੱਥੇ ਲਾਉਣੀ ਤੇਰੇ ਕੋਲ ਮਿਹਨਤ। ਆਉਣਾ ਅੱਜ ਤੋਂ ਬਾਅਦ ਦੋ ਚਾਰ ਦਿਨਾਂ ਤੱਕ ਮੈਚ ਚੱਲਦੇ ਅਜੇ, ਕਹਿੰਦਾ ਮੈਂ ਤੇਰੇ ਕੋਲ ਆਉਣਾ। ਨਵਾਂ ਮੁੰਡਾ ਤੁਹਾਡੇ ਵਰਗਾ ਵਾ, ਤੁਸੀਂ ਦੇਖ ਲਓ। ਥੋੜਾ ਪਾ ਲਿਆ ਤੂੰ ਜਿੰਨਾ ਵਧੀਆ ਸੀ ਨਾ, ਮੈਨੂੰ ਤੇਰੇ ਤੇ ਬਹੁਤ ਮਾਣ ਸੀ, ਪਰ ਤੁਸੀਂ ਖਰਾਬੀ ਕਰ ਲਈ ਸਾਲ ਇੱਕ। ਠੀਕ ਆ, ਤਗੜੇ ਹੋ ਜਾਓ, ਆਲ ਦਾ ਬੈਸਟ ਹੈ ਇੱਥੇ ਸਾਰਿਆਂ ਨੂੰ। ਠੀਕ ਆ, ਚਲ ਆਓ, ਕਿਹੜੇ ਕਿਹੜੇ ਕੁੱਪੇ ਲਵਾਉਂਦੇ ਮੇਰੇ ਕੋਲ ਆ ਜਾਓ।
ਆਈਏ ਮਗਰੇ।
ਆਪਾਂ ਨਹੀਂ ਨਹੀਂ ਤੂੰ ਦੂਜਾ ਸੈੱਟ ਹੈ। ਚੱਲ ਤੇਜ਼ ਪਾ ਲਿਆ, ਕੀ ਆ ਲੱਫੜ ਮਾਰਦਾ ਲੋ ਇਹਦੇ। ਆ ਉਧਰ ਤੇਜ਼ ਹੋ ਜਾ, ਮੈਂ ਆਪੇ ਦੱਸੀ ਜਾਣਾ, ਮੇਰੇ ਵੱਲ ਦੇਖੀ ਜਾਣਾ।
ਨਹੀਂ ਨਹੀਂ ਦੱਸੂਗਾ ਭਾਜੀ।
ਤੇਜ਼ ਰਿਓ ਮੁੰਡਿਓ।
ਭਾਜੀ ਹਥਿਆਰ ਘਰੇ ਰਹਿ ਗਏ ਅੱਜ।
ਹਾਂ, ਅੱਜ ਰਹਿ ਗਿਆ ਉੱਥੇ।
ਛੇਟੀ ਘਰੇ ਰਹਿ ਗਈ ਆ। ਲਓ ਵੀ ਬਾਬੇ ਦੀ ਕਿਰਪਾ ਨਾਲ ਅੱਜ ਚੱਲ ਪਿਆ ਕੰਮ ਤੇ ਪਟੇ ਤੇ ਚਾੜ ਤੇ ਅੱਜ। ਪਹਿਲੇ ਦਿਨ ਹੀ ਰੌਣਕਾਂ ਲੱਗ ਗਈਆਂ ਨਾ, ਏਦਾਂ ਹੀ ਭੰਡਾਰੇ ਭਰੇ ਰਹਿਣ।
ਹੂੰ। ਨਿਆਣੇ ਭੈਣ ਚੋ ਸਾਢੇ ਤਿੰਨ ਹੀ ਤੁਰੇ ਆਉਂਦੇ ਸਾਡੇ ਸਾਡੇ।
ਵਧੀਆ ਸਗੋਂ ਇਹਨਾਂ ਨੂੰ ਸ਼ੌਂਕ ਆ, ਵੇਖ ਲਾ।
ਮੈਂ ਕਿਹਾ ਚਾਰ ਕੁ ਵਜੇ ਚੱਲ ਜਿਓ, ਸਾਢੇ ਚਾਰ ਵਜੇ।
ਇਹਨਾਂ ਨੂੰ ਸ਼ੌਂਕ ਆ ਲਾਉਣ ਦਾ, ਵੇਖ ਲਾ।
ਮੈਂ ਕਿਹਾ ਚਾਰ ਕੁ ਵਜੇ ਚੱਲ ਜਿਓ।
ਆ ਵੀ ਲੈ ਵੀ ਮੁੰਡੇ ਮਾਨਕੋਂ ਵੀ ਆ ਗਏ ਆ ਤੇ ਯੱਕੋਪੁਰ ਕਲਾਂ ਤੋਂ ਵੀ ਅੱਜ ਆਏ ਮੁੰਡੇ। ਚਲੋ ਚਲੋ ਸ਼ਾਬਾਸ਼।
ਹਾਂ, ਮੈਂ ਲੋਹੀਆਂ
ਆਹ ਤੇਜ਼ ਨਹੀਂ ਲਾਉਂਦੇ ਅੱਗੇ ਉਹਨਾਂ ਨਾਲੋਂ।
ਹੂੰ।
ਹੂੰ, ਚੱਲ ਕੋਈ ਨਾ, ਉਹ ਵੀ ਹੋ ਜਾਣਗੇ ਤੇਜ਼।
ਗੱਲੂ ਬੈਂਸਰੀਆਂ ਕੱਢ ਲੀਆਂ ਜੇ ਖਾ ਕੇ ਬਸ। ਹਾਂ, ਬਦਾਮਾਂ ਨਾਲ ਨਿਕਲ ਆਈਆਂ।
ਚੱਲ ਚੱਲ ਚੱਲ, ਚਲੋ ਚਲੋ,
ਬਦਾਮਾਂ ਨਾਲ ਨਿਕਲ ਆਈਆਂ। ਹਾਂ।
Very good, very good.
ਗਰਮੀ ਬੜੀ ਆ ਸਾਲੀ। ਅੱਛਾ।
ਕਿੰਨਾ ਤੇਲ ਆਉਂਦਾ।
ਇਹਨਾਂ ਦੀ ਟ੍ਰੇਨਿੰਗ ਆ, ਇਹ ਰੋਜ਼ ਆਉਂਦੇ ਆ, ਜਾਂਦੇ ਕਿ ਨਹੀਂ ਉੱਡੇ, ਵੇਖ ਲਾ।
ਹਾਂ, ਛੁੱਟੀਆਂ ਵਾਲਿਆਂ ਦਾ ਹਾਲ ਦੇਖ ਲਓ। ਚੋ ਜੀ,
ਨਿਆਣੇ ਗੋਲੀ ਬਣੀ ਆਉਂਦੇ ਆ। ਲਓ ਜੀ, ਅੱਜ ਤਾਂ ਮੇਲਾ ਭਰਿਆ ਪਿਆ ਵਾ। ਦੇਖਦੇ ਕਿੰਨੀਆਂ ਗੱਡੀਆਂ ਕਾਰਡ ਕੱਢਦੀਆਂ ਵਾ।
ਚੱਲ ਓਏ ਸਰ, ਚਲੋ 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 ਜੋਤੇ,
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼,
ਉਹ ਤੇਰਾ ਬਾਅਦ ਚ ਆ ਸਰ।
ਵੈਰੀ ਗੁੱਡ ਜੋਤੇ, ਸ਼ਾਬਾਸ਼ ਸ਼ਾਬਾਸ਼।
ਓਏ ਆ ਜਾ, ਤੂੰ ਵੀ ਲਾ ਲਾ। ਜੇ ਏਦਾਂ ਹੀ ਜੇ ਕੱਢ ਜੇ ਆ ਜਾ।
ਇਹ ਇਹ ਪਹਿਲੇ ਦਿਨ ਹੀ ਬੋਣੀ ਕਰਤੀ ਭਾਜੀ।
ਉਹ ਯਾਰ ਇਹ ਹਟਦਾ ਨੀ, ਤਿੰਨ ਵਾਰੀ ਕਿਹਾ, ਇਹ ਬੋਣੀ ਚਾਹੁੰਦਾ ਹੀ ਨਹੀਂ।
ਆਇਆ ਸਵਾਦ ਹੁਣ ਕਰਨੀ ਖੱਪ।
ਹਾਂ, ਤਿੰਨ ਵਾਰੀ ਕਿਹਾ, ਇਹ ਹਟਦਾ ਹੀ ਨਹੀਂਗਾ। ਇਹ ਕਹਿੰਦਾ ਸਵਾਦ ਜਿਹਾ ਲੈ ਹੀ ਜਾਵਾਂ ਹਨਾ।
ਸ਼ਾਬਾਸ਼ ਮੰਨੂ, ਸ਼ਾਬਾਸ਼। ਤੇਜ਼ ਤੇਜ਼, ਹੌਲੀ ਆ ਕੰਮ ਤੁਹਾਡਾ। ਵੈਰੀ ਗੁੱਡ, ਵੈਰੀ ਗੁੱਡ। ਕੋਈ ਨਾ, ਪਹਿਲਾ ਦਿਨ ਹੀ ਆ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਖਿੱਚ ਕੇ ਰੱਖੋ ਕੰਮ, ਖਿੱਚ ਕੇ। ਅੱਜ ਕੋਚ ਸਾਹਿਬ ਦਾ ਹਥਿਆਰ ਰਹਿ ਗਿਆ ਘਰੇ ਤੇ ਅੱਜ ਇਹਨੇ ਹੱਥੇ ਹੀ ਚੱਲਣ ਦਿਆ ਕੰਮ ਅੱਜ। ਸ਼ਾਬਾਸ਼ ਗੋਰੀ, ਸ਼ਾਬਾਸ਼ ਸ਼ਾਬਾਸ਼। ਲੋ ਵੀ ਮੁੰਡੇ ਛਾਏ ਪਏ ਆ। Very good, very good. ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, very good, very good, very good.
ਬਾਬੇ ਦੀ ਕਿਰਪਾ ਨਾਲ ਤੇ ਅੱਜ ਵਾਹਵਾ ਹੀ ਮੁੰਡੇ ਆਏ, ਨਿੱਕੇ ਨਿੱਕੇ ਬਾਹਲੇ ਆਏ, ਯੰਗਸਟਰ ਆਏ। ਜੱਕੋਪੁਰ ਕਲਾਂ ਤੋਂ ਭਾਜੀ ਆਏ ਅੱਜ, ਨਾਲ ਇਹਨਾਂ ਦੇ ਬੇਟਾ ਜੀ ਆਏ ਆ। ਕਹਿੰਦੇ ਤੁਹਾਡੇ ਪਿੰਡ ਵੱਲੋਂ ਸਾਡਾ ਬੱਚਾ ਖੇਡੂਗਾ। ਉਹ ਸਾਹਮਣੇ ਮੁੰਡਾ ਤੁਸੀਂ ਦੇਖ ਸਕਦੇ ਆ, ਚਿੱਟੀ ਸ਼ਰਟ ਵਾਲਾ, ਸੌਰੀ, ਚਿੱਟੀ ਸ਼ਰਟ ਵਾਲਾ ਮੁੰਡਾ। ਸਹੀ ਹੈ ਜੀ। ਬੱਚਿਆਂ ਨੂੰ ਸ਼ੌਂਕ ਆ ਮਿਹਨਤ ਲਾਉਣ ਦਾ, ਤੁਸੀਂ ਦੇਖ ਸਕਦੇ ਆ। ਸ਼ਾਬਾਸ਼, ਆਹੀ ਉਮਰ ਆ ਇਹਨਾਂ ਦੀ। ਇੱਥੋਂ ਪੱਕੇ ਪੈ ਗਏ ਤੇ ਸਮਝੋ ਫੇਰ ਗਾਂਹ ਵੀ ਪੱਕੇ ਪੈ ਗਏ। ਚਲੋ ਚਲੋ ਚਲੋ, ਸ਼ਾਬਾਸ਼ ਪਾਲੇ।
ਸਾਰੇ ਪੰਜ
ਪਾਸੇ ਹਟ ਜਾਓ, ਨਾਲ ਲੈ ਜਾਂਦੇ ਹੁੰਦੇ ਆ, ਹੈਗੇ ਔਰੇ ਹੀ ਆ।
ਠੀਕ ਹੈ, ਸ਼ਾਮਾਂ ਨੂੰ ਪਤੰਦਰਾ।
ਚਲੋ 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 ਚਲੋ, ਸ਼ਾਬਾਸ਼। Very good, very good. ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਮੁੰਡਿਓ, ਸ਼ਾਬਾਸ਼। ਉਹ ਕੱਲਾ ਹੀ ਰਹਿ ਗਿਆ, ਕੱਲਾ ਹੀ। ਤੁਸੀਂ ਕਿੱਥੇ ਚਲ ਗਏ ਆ? ਚਲੋ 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 ਚਲੋ, ਗੱਲਾਂ ਘੱਟ ਕੰਮ ਜ਼ਿਆਦਾ। ਸ਼ਾਬਾਸ਼ ਪਾਲੇ, ਸ਼ਾਬਾਸ਼, ਵੈਰੀ ਗੁੱਡ ਸ਼ਰਨੀ, ਸ਼ਾਬਾਸ਼। ਆਹ ਮੁੰਡੇ ਆਪਣੇ ਹੈਗੇ ਓਪਨ ਵਾਲੇ। ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ। ਆ ਮੁੰਡਾ ਮਾਨਕ ਤੋਂ, ਜਮਸ਼ੇਰ ਵਾਲੇ। ਧੂੜਾਂ ਪੱਟੀ ਆਉਂਦੇ, ਧੂੜਾਂ ਧੂੜਾਂ ਪੱਟੀ ਆਉਂਦੇ ਨੀ। ਚੱਲ ਜੋਤਿਆ।
ਜੋਤਾ, ਮਨਜਿੰਦਰ, ਏਸੀ।